ਸਤਿ ਸ਼੍ਰੀ ਅਕਾਲ ਦੋਸਤੋ। ਹਰਜਿੰਦਰ ਸਿੰਘ ਜਿਸ ਤੋਂ ਕਿ ਯੂ ਐਸ ਏ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਇੱਕ ਗਲਤ ਯੂ ਟਰਨ ਲੈਣ ਦੇ ਕਰਕੇ, ਤੇ ਇਸ ਮੌਕੇ ਪੰਜਾਬ ਦੇ ਵਿੱਚ ਇੱਕ ਵੱਡੀ ਲਹਿਰ ਚੱਲ ਰਹੀ ਹੈ ਹਰਜਿੰਦਰ ਸਿੰਘ ਨੂੰ ਸਜ਼ਾ ਤੋਂ ਬਚਾਉਣ ਦੇ ਲਈ ਜਾਂ ਫਿਰ ਉਸ ਦੀ ਸਜ਼ਾ ਘੱਟ ਕਰਵਾਉਣ ਦੇ ਲਈ। ਬੇਸ਼ੱਕ ਹਰਜਿੰਦਰ ਸਿੰਘ ਨੇ ਗਲਤੀ ਕੀਤੀ ਜਿਸ ਦੇ ਵਿੱਚ ਅਮਰੀਕਾ ਵਾਸੀ ਤਿੰਨ ਲੋਕਾਂ ਦੀ ਜਾਨ ਚਲੀ ਗਈ। ਹਾਲਾਂਕਿ ਇਹ ਵੀ ਖਬਰਾਂ ਸਾਹਮਣੇ ਆਈਆਂ ਕਿ ਉਹਨਾਂ ਲੋਕਾਂ ਨੇ ਸ਼ਰਾਬ ਪੀਤੀ ਸੀ, ਨਸ਼ੇ ਦੇ ਵਿੱਚ ਸਨ ਤੇ ਉਹਨਾਂ ਦੀ ਕਾਰ ਦੇ ਵਿੱਚ ਵੀ ਨਸ਼ੇ ਦੀਆਂ ਬੋਤਲਾਂ ਮਿਲੀਆਂ ਨੇ, ਸ਼ਰਾਬ ਦੀਆਂ ਬੋਤਲਾਂ ਮਿਲੀਆਂ ਨੇ। ਇਹ ਸਾਰੀਆਂ ਗੱਲਾਂ ਸੈਕੰਡਰੀ ਨੇ, ਪਰ ਕਿਉਂਕਿ ਇਸ ਮੌਕੇ ਪੰਜਾਬੀ ਇੱਕ ਲਹਿਰ ਖੜੀ ਕਰ ਚੁੱਕੇ ਨੇ ਜਿਸ ਤੇ ਬਾਈ ਲੱਖ ਤੋਂ ਜ਼ਿਆਦਾ ਲੋਕਾਂ ਨੇ ਸਾਈਨ ਕਰ ਦਿੱਤੇ ਨੇ ਹਰਜਿੰਦਰ ਸਿੰਘ ਨੂੰ ਬਚਾਉਣ ਦੇ ਲਈ। ਪਰ ਉੱਥੇ ਹੀ ਲੋਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਹਰਜਿੰਦਰ ਸਿੰਘ ਅਤੇ ਉਸਦੇ ਪਰਿਵਾਰ ਦਾ ਇਸ ਮੌਕੇ ਕੀ ਹਾਲ ਹੈ, ਉਹ ਕਿੰਨਾ ਹਾਲਾਤਾਂ ਦੇ ਵਿੱਚ ਨੇ। ਹਰਜਿੰਦਰ ਸਿੰਘ ਦੇ ਪਰਿਵਾਰ ਦੇ ਨਾਲ ਪੰਜਾਬ ਦੇ ਵਿੱਚ ਤਾਂ ਗੱਲਬਾਤ ਨਹੀਂ ਹੋ ਰਹੀ, ਕਿਉਂਕਿ ਹਰਜਿੰਦਰ ਸਿੰਘ ਦੀ ਸਜ਼ਾ ਦੀ ਖਬਰ ਪਤਾ ਲੱਗਦੇ ਹੀ ਉਸ ਦੇ ਮਾਤਾ ਬਹੁਤ ਹੀ ਜ਼ਿਆਦਾ ਸੀਰੀਅਸ ਹੋ ਗਏ, ਜਿਸ ਦੇ ਕਰਕੇ ਹਸਪਤਾਲ ਦੇ ਵਿੱਚ ਦਾਖਲ ਨੇ ਤੇ ਉਹਨਾਂ ਦਾ ਭਰਾ, ਹਰਜਿੰਦਰ ਸਿੰਘ ਦਾ ਜੋ ਵੱਡਾ ਭਰਾ ਹੈ, ਉਹ ਆਪਣੇ ਮਾਤਾ ਜੀ ਦਾ ਧਿਆਨ ਰੱਖ ਰਿਹਾ। ਪਰ ਹਰਜਿੰਦਰ ਸਿੰਘ ਨਾਲ ਜ਼ਰੂਰ ਗੱਲਬਾਤ ਹੋਈ ਹੈ ਉਸਦੇ ਦੋਸਤ ਦੀ, ਜਿੱਥੇ ਕਿ ਉਸਨੇ ਵੱਡੇ ਖੁਲਾਸੇ ਕੀਤੇ ਨੇ, ਇਸ ਸਾਰੇ ਐਕਸੀਡੈਂਟ ਬਾਰੇ ਵੀ ਗੱਲਬਾਤ ਕੀਤੀ ਹੈ ਤੇ ਨਾਲ ਇਹ ਵੀ ਦੱਸਿਆ ਹੈ ਕਿ ਉਹ ਪੰਜਾਬ ਦੇ ਲੋਕਾਂ ਵੱਲੋਂ ਕੀਤੇ ਗਏ ਇਹਨਾਂ ਅਹਿਸਾਨਾਂ ਦੇ ਲਈ ਕੀ ਸੋਚਦਾ ਹੈ ਤੇ ਕੀ ਚਾਹੁੰਦਾ ਹੈ ਤੇ ਕੀ ਗੱਲਬਾਤ ਹੈ, ਉਹ ਤੁਹਾਨੂੰ ਸੁਣਾਉਂਦੇ ਆ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab T V ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਆਓ ਦੇਖੋ ਹੁਣ ਇਹ ਪੂਰੀ ਵੀਡੀਓ।
ਹਾਂਜੀ, ਸਤਿ ਸ੍ਰੀ ਅਕਾਲ ਸਰ, ਮੈਂ ਤੁਹਾਡਾ ਆਪਣਾ ਲੱਖੀ ਸ਼ੇਰਗਿੱਲ। ਅੱਜ ਜੀ ਭਰਾਵਾਂ ਨਾਲ ਗੱਲ ਹੋਈ ਸੀ ਬਾਈ ਹਰਜਿੰਦਰ ਸਿੰਘ ਬਾਰੇ। ਵੀਰ ਆਪਣਾ ਸਿੰਘ ਚੜ੍ਹਦੀ ਕਲਾ 'ਚ ਹੈਗਾ, ਅੰਦਰੋਂ ਉਹਨੇ ਫੋਨ ਕੀਤਾ ਸੀਗਾ, ਚੜ੍ਹਦੀ ਕਲਾ 'ਚ ਹੈਗਾ ਜਮਾ। ਉਹਨੂੰ ਭਰਾ ਨੂੰ ਦੱਸ ਵੀ ਦਿੱਤਾ ਵੀ ਵੀਰ ਡੋਲੀ ਨਾ, ਤੇਰੇ ਵਾਸਤੇ ਸਾਰੀ ਦੁਨੀਆ ਹੀ ਹਾਂ ਦਾ ਨਾਅਰਾ ਮਾਰਦੀ ਪਈ ਆ ਵੀ ਤੇਰੇ ਪੱਖ 'ਚ ਖੜੀ ਹੈਗੀ। ਤੇ ਅੱਜ ਇਕੱਠ ਵੀ ਹੋਇਆ ਸੀਗਾ ਤੇ ਉੱਥੇ ਆਪਣੇ ਏਰੀਏ ਦੇ ਲੋਕਲ ਮੰਨੀ ਪਰਮੰਨੀ ਕੰਪਨੀ ਗਿਲਸਨ ਕੰਪਨੀ ਵਾਲੇ ਵੀਰ ਦੱਸਿਆ ਜਾਂਦਾ ਵੀ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈਗਾ ਬਾਈ ਦੇ ਹੱਕ 'ਚ, ਵੀ ਆਪਾਂ ਬਾਈ ਨੂੰ ਕਿਸੇ ਹਿਸਾਬ ਨਾਲ ਬਾਈ ਦੀ ਸਪੋਰਟ ਕਰੀਏ। ਤੇ ਹੋਰ ਵੀ ਭਰਾ ਵੱਧ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੈਗੇ। ਬਾਈ ਠੀਕ ਆ। ਤੇ ਅੱਜ ਐਤਵਾਰ ਆ ਸਾਡੇ ਕੋਲੇ, ਕੱਲ੍ਹ ਨੂੰ ਸੋਮਵਾਰ ਨੂੰ ਮੈਨੂੰ ਲੱਗਦਾ ਕੋਈ ਆਪਣਾ ਵਕੀਲ ਹੋ ਜਾਣਾ ਵੀਰ ਦਾ, ਤੇ ਸ਼ਾਮ ਨੂੰ ਆਪਾਂ ਨੂੰ ਸ਼ਾਮ ਤੱਕ ਪਤਾ ਲੱਗ ਜਾਣੀ ਅਪਡੇਟ। ਤਾਂ ਕਰਕੇ ਅਫਵਾਹਾਂ ਤੋਂ ਬਚੋ। ਕੋਈ ਵੀ ਸੋਸ਼ਲ ਮੀਡੀਆ ਤੇ ਜਾਂ ਕੋਈ ਵੀ ਚੈਨਲ ਵਾਲਾ ਕੋਈ ਵੀਡੀਓ ਪਾ ਰਿਹਾ ਵੀ ਐਂ ਹੋ ਗਿਆ ਜੀ, ਐਂ ਹੋ ਗਿਆ, ਹਜੇ ਕੁਛ ਨਹੀਂ ਹੋਇਆ। ਵੀਰ ਚੜ੍ਹਦੀ ਕਲਾ ਜਾਂ ਪ੍ਰਮਾਤਮਾ ਵੀਰ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਕੋਈ ਵੀ ਅਪਡੇਟ ਹੋਈ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ ਜੀ।